ਸਸੇ ਗੱਲ ਜੀ ਸਾਰਿਆਂ ਨੂੰ ਅੱਜ ਜਿਹੜੇ ਆਰਟੀਕਲ ਦਿਖਾਣੇ ਆ ਉਹ ਡਿਮਾਂਡ ਆਰਸੀ ਕੀ ਰਾਜਾ ਰਾਣੀ ਵਾਲੇ ਸੂਟਾਂ ਦਿਖਾ ਦਿੰਦੇ। ਉਹ ਡਿਮਾਂਡ ਆਰਸੀ ਕੀ ਰਾਜਾ ਰਾਣੀ ਵਾਲੇ ਸੂਟ ਮੰਗਵਾਓ ਵੀਰ ਜੀ ਰਾਜਾ ਰਾਣੀ ਵਾਲੇ ਮੰਗਵਾਓ ਹੈ ਰਾਜਾ ਰਾਣੀ ਵਾਲੇ ਆਰਟੀਕਲ ਆ ਗਏ ਨੇ। ਇਹ ਪਰ ਕਲਰ ਚੈੱਕ ਕਰ ਲਓ, ਕਢਾਈ ਚੈੱਕ ਕਰ ਲਓ। ਸਭ ਤੋਂ ਪਹਿਲੀ ਗੱਲ ਹੈ ओरिजिनल ਪੀਸ ਹੋਏਗਾ। ਅਸੀਂ ਜਿਹੜਾ ਵੀ ਮਾਲ ਮੰਗਵਾ ਰਹੇ ਹਾਂ ओरिजिनल ਹੀ ਪੀਸ ਹੋਣਗੇ। ओरिजिनल ਪੀਸ ਹੈਗਾ ਰਾਜਾ ਰਾਣੀ ਵਾਲਾ। ਵਰਕ ਚੈੱਕ ਕਰੋ। ਬਟਾ ਵੀ ਚੈੱਕ ਕਰੋ। ਦੇ ਕਲਰ ਵੀ ਚੈੱਕ ਕਰ ਰਹੇ ਹਾਂ ਆ ਦੇਖੋ ਆਫ ਵਾਈਟ ਕਲਰ ਸੁਪਰ ਕਲਰ ਹੈਗਾ ਸੁਪਰ ਕਲਰ ਕੋਲਕੇ ਦਿਖਾ ਦਿੰਦੇ ਆ ਇਹ ਆ ਰਾਜਾ ਰਾਣੀ ਵਾਲੇ ਆਰਟੀਕਲ ਆ ਗਏ ਨੇ ਇਹ ਰਾਜਾ ਰਾਣੀ ਬਿਲਕੁਲ ਲੇਟੈਸਟ ਡਿਜ਼ਾਈਨ ਆ ਹੈ ਕਲਰ ਆਫ ਵਾਈਟ ਰੈਂਡ ਵਾਲਾ ਹੈ ਕਿੜਾਈ ਚੈੱਕ ਕਰ ਲੋ ਬਹੁਤ ਹੀ ਜ਼ਬਰਦਸਤ ਆਰਟੀਕਲ ਹੈਗਾ ਜੇ ਮਿਲਣਾ ਕਿੱਥੇ ਹੈ ਕਿਸਰ ਸੂਟ ਐਂਡ ਸਾੜੀ ਅੰਮਾਲਾ ਸਿਟੀ ਸਭ ਤੋਂ ਪਹਿਲਾਂ YouTube ਤੋਂ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਗਰ Facebook Instagram ਤੋਂ ਦੇਖ ਰਹੇ ਹੋ ਤਾਂ ਫੋਲੋ ਕਰੋ ਜਲਦੀ ਵੀਡੀਓ ਨੂੰ ਸ਼ੇਅਰ ਕਰੋ ਸ਼ੇਅਰ ਕਰਨ ਦੇ ਨਾਲ ਬਹੁਤ ਫਾਇਦਾ ਹੁੰਦਾ ਤੁਸੀਂ ਸ਼ੇਅਰ ਕਰਦੇ ਹੋ ਤੇ ਅੱਗੇ ਜ਼ਰੂਰਤਮੰਦ ਕੋਲ ਪਹੁੰਚੇਗੀ ਜਿੰਨੇ ਕਿਸੇ ਮੇਰੇ ਭੈਣ ਤੇ ਭਰਾ ਨੇ ਨਵਾਂ ਕੰਮ ਸਟਾਰਟ ਕਰਨਾ ਆ ਦੇਖੋ ਆ ਦੁਪੱਟਾ ਹੈ ਜਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਸ਼ੇਅਰ ਕਰਨ ਦੇ ਨਾਲ ਬਹੁਤ ਫਾਇਦਾ ਹੁੰਦਾ ਕਿਸੇ ਵੀ ਮੇਰੇ ਭੈਣ ਤੇ ਭਰਾ ਨੇ ਅਗਰ ਆ ਸਾਡੇ ਤੇ ਕਪੜਾ ਲੈਣਾ ਹੈ ਜਾਂ ਨਵਾਂ ਕੰਮ ਸਟਾਰਟ ਕਰਨਾ ਹੈ ਤੇ ਉਹ ਸਾਡੇ ਕੋਲ ਸਿੱਧਾ ਸੰਪਰਕ ਕਰ ਸਕਦਾ ਹੈ ਜਿੱਦਾਂ 4-4 ਫੀਟ ਦੇ ਬੰਡਲ ਆਉਂਦੇ ਆ ਨਾ ਦੇਖੋ ਕਿ ਜੇ ਮੇਰੇ ਭੈਣ ਦੇ ਪਰਾਲੇ ਨਵਾਂ ਕੰਮ ਸਟਾਰਟ ਕਰਨਾ ਹੈ ਉਹ 2 ਪੀਸ ਲੈ ਕੇ ਆਪਣੀ ਵੈਰਾਈਟੀ ਬਣਾ ਸਕਦਾ ਹੈ ਅਗਰ ਵਿਆਹ ਸਾਧਿਏ ਤੇ ਕਪੜਾ ਚਾਹੀਦਾ ਉਹ ਵੀ ਹੋਲਸੇਲ ਰੇਟ ਤੇ ਤੁਹਾਨੂੰ ਇੱਥੇ ਮਿਲਣਾ ਜੇ ਸਰ ਫੋਟ ਐਂਡ ਫਾੜੀ ਦਾ ਜਿਹੜਾ YouTube ਦਾ ਚੈਨਲ ਹੈ ਉਹਨੂੰ ਸਬਸਕ੍ਰਾਈਬ ਜਰੂਰ ਕਰੋ ਆ ਦੇਖੋ ਰਾਜਾ ਰਾਣੀ ਆਰਟੀਕਲ ਦਿਖਾ ਰਿਹਾ ਸੀ ਮੈਂ ਤੁਹਾਨੂੰ ਆਫ-ਵਾਈਟ ਕਲਰ ਦਾ ਸੂਟ ਹੈਗਾ ਬਹੁਤ ਹੀ ਸੋਹਣੀ ਕਢਾਈ ਹੈਗੀ ਆ ਆ ਦੇ ਆ ਦਬਟਾ ਨਾਲ ਯੋਰ ਦੇ ਆਰਟੀਕਲ ਨੇ ਤੇ 컬러 ਰੈਡ ਵਾਲਾ ਮੰਜਟਾ ਆਕਦਾ ਆ ਦੇਖ ਕਮ ਜਟਾ ਕਰਨ ਦਾ ਫਟਾਫਟ ਵਿਜ਼ਿਟ ਕਰ ਲੋ ਕੇਸਰ ਸੂਟ ਐਂਡ ਸਾੜੀ ਸਾਰੀ ਤਰ੍ਹਾਂ ਦੇ ਆਰਟੀਕਲ ਤੁਹਾਨੂੰ ਇੱਥੇ ਮਿਲਨੇ ਆ ਤਰ੍ਹਾਂ ਤਰ੍ਹਾਂ ਦੀ ਵੈਰਾਈਟੀਆਂ ਮਿਲਨੀਆਂ ਨੇ ਸਾਰੀ ਤਰ੍ਹਾਂ ਦੀ ਆਈਟਮਾ ਸਾਡੇ ਕੋਲ ਹੁੰਦੀਆਂ ਨੇ ਇੱਕ ਵਾਰ ਵਿਜ਼ਿਟ ਕਰਨਾ ਪੜੇ ਅੰਬਾਲਾ ਸ਼ਹਿਰ ਰੇਡੀ ਦੇਸਮਜ ਕਾਲਜ ਅਗਦੀ ਵੀ ਤੁਸੀਂ ਅੰਬਾਲਾ ਸਿਟੀ ਆ ਰਹੇ ਹੋ ਬਸ ਸਟੈਂਡ ਉਹ ਰੇਲਵੇ ਸਟੇਸ਼ਨ ਦੇ ਵਿਚਕਾਰ ਸਾਡੀ ਦੁਕਾਨ ਪੈਂਦੀ ਹੈ ਬਸ ਸਟੈਂਡ ਤੋਂ ਕਿਸੇ ਨੂੰ ਪੁੱਛ ਲੋ ਦੇਵ ਸਮਾਜ ਕੋਲੇ ਰੇਲਵੇ ਸਟੇਸ਼ਨ ਤੋਂ ਕਿਸੇ ਨੂੰ ਪੁੱਛ ਲੋ ਦੇਵ ਸਮਾਜ ਕੋਲੇ ਦੇਵ ਸਮਾਜ ਦੇ ਕੋਲੇ ਦੇ ਨੇੜੇ ਆਪਣੀ ਦੁਕਾਨ ਹੈ ਕਲੀਚ ਕਿਸੇ ਤੋਂ ਕਹਿੰਦਾ ਬਹੁਤ ਵਾਰ ਲੱਗਿਆ ਹੋਇਆ ਜੀ ਟੈਕਸਟ ਆਰਟੀਕਲ ਚੈੱਕ ਕਰੋ ਹਾਂ ਜੀ ਚਮਚਮ ਕਰਦਾ ਸੂਟ ਆਏਗਾ ਬਹੁਤ ਹੀ ਸੋਹਣਾ ਆਰਟੀਕਲ ਹੈਗਾ ਜੀ ਆਹ ਫੁੱਲ ਹੈਂਡਵਰਕ ਦਾ ਆਰਟੀਕਲ ਨੈੱਕ ਵੀ ਚੈੱਕ ਕਰਾ ਦੇ ਫਰੰਟ ਵੀ ਚੈੱਕ ਕਰਾ ਦੇ ਤੇ ਪੱਲਾ ਵੀ ਚੈੱਕ ਕਰਾ ਦੇ ਬਹੁਤ ਹੀ ਸੋਹਣਾ ਵਰਕ ਸਲਵਾਰ ਘਟਾਈ ਦੇ ਨਾਲ ਆ ਰਿਹਾ। ਦਵਾਈ ਤੇ ਹੀ ਵਰਕ ਰਹਿਣ ਵਾਲਾ ਤੇ ਦੁਪੱਟੇ ਤੇ ਹੀ ਵਰਕ ਰਹਿਣ ਵਾਲਾ। ਚਾਰ-ਚਾਰ ਕਮਰਾ ਦੇ ਨਾਲ ਪੀਸ ਥਾਣੇ ਦੇ। ਆਹ। ਇੰਦਾਂ ਦੇ ਆਰਟੀਕਲ ਲੈਣੇ ਨੇ। ਸਾਰੇ ਵਿਆਹ ਸ਼ਾਦੀ ਵੇਲੇ ਵਧੀਆ ਸੂਟ ਹੈਗੇ ਨੇ ਆ ਦੇਖੋ ਪਿਕਅਪ ਸ਼ੇਡ। ਉਹਨੂੰ ਪਿਕਅਪ ਸ਼ੇਡ ਵੀ ਖੋਲ ਕੇ ਦਿਖਾ ਦਿੰਦੇ ਆ। ਇਹ ਮਿਲਨੇ ਸਿਰਫ ਕਿਸੇ ਸੂਟ ਹੈ ਸਾਰੀ ਅੰਮਾਲਾ ਸ਼ਹਿਰੀ। ਆ ਦੇਖੋ ਮਜੈਂਟਾ ਕਲਰ। ਆ ਦਿਖਾ ਦੇ ਵਰਕ ਚੈੱਕ ਕਰਾ ਦੇ। ਅਗਲੀ ਸਲਵਾਰ ਦਾ ਵੀ ਦਿਖਾ ਦੇ। ਆ ਦੇਖ। ਆ ਦੇਖੋ ਜੀ ਸਲਵਾਰ ਤੇ ਵਰਕ ਰਹਿਣ ਵਾਲਾ। ਤੇ ਦੁਪੱਟਾ ਵੀ ਬਹੁਤ ਸੋਹਣਾ ਰਹਿਣ ਵਾਲਾ। ਦੁਪੱਟਾ ਵੀ ਤੁਹਾਨੂੰ ਖੋਲ ਕੇ ਦਿਖਾ ਦਿੰਦੇ ਆ। ਆ ਦੇਖੋ। ਇਹ ਆ ਦੁਪੱਟਾ। ਇਸ ਚੰਨਾ ਰਾਇਦਾ ਮਾਰਜੈਂਟਾ ਕਲਰ। ਇਸ ਚੰਨਾ ਰਹਿਣ ਵਾਲਾ ਤੰਬਾ ਕਲਰ। ਜਿਹੜਾ ਸਭ ਤੋਂ ਜ਼ਿਆਦਾ ਸੇਲ ਆਊਟ ਹੁੰਦਾ ਤੰਬਾ ਕਲਰ। ਸਾਰੇ ਕੁਲਵਾਰੀ ਜਾਣ ਮੰਨ ਤੰਬਾ ਕਲਰ ਆ। ਤਦੋਂ ਦੇ ਆਰਟੀਕਲ ਦੇਖਣੇ ਨੇ ਬ੍ਰਾਈਡਲ ਆਰਟੀਕਲ ਨੇ ਯਾ ਸ਼ਬਦੀ ਵਾਲੇ ਸੁਣਨ ਨੇ ਇੱਕ ਵਾਰ ਤੁਹਾਨੂੰ ਵਿਜ਼ਿਟ ਜ਼ਰੂਰ ਕਰਨਾ ਪੈਣਾ ਕੇਸਰ ਸੂਟ ਐਂਡ ਸਾੜੀ ਅੰਮਾਲਾ ਸਿਟੀ ਅਗਰ ਤੁਸੀਂ ਸ਼ਾਪ ਤੇ ਵਿਜ਼ਿਟ ਨਹੀਂ ਕਰ ਸਕਦੇ ਅਗਰ ਤੁਸੀਂ ਕਿਥੋਂ ਬਾਹਰੋਂ ਗੱਲ ਕਰ ਰਹੇ ਹੋ ਜਾਂ ਇੰਡੀਆ ਦੇ ਵਿੱਚੋਂ ਗੱਲ ਕਰ ਰਹੇ ਹੋ ਜਾਂ ਤੁਸੀਂ ਕੈਨੇਡਾ ਅਮਰੀਕਾ ਇਟਲੀ ਜਪਾਨ ਇੰਗਲੈਂਡ ਫਾਈਲੈਂਡ ਕਿਥੋਂ ਵੀ ਤੁਸੀਂ ਗੱਲ ਕਰ ਰਹੇ ਹੋ ਤੁਹਾਨੂੰ ਵੀਡੀਓ ਕਾਲ ਦੇ ਉੱਤੇ ਵੀ ਮਾਲ ਦਿਖਾ ਸਕਾਂਗੇ ਸਾਡੇ ਸਕਰੀਨ ਦੇ ਉੱਤੇ ਨੰਬਰ ਚੱਲ ਰਹੇ ਨੇ ਤੁਸੀਂ ਸਾਨੂੰ ਮੈਸੇਜ ਕਰ ਲਓ WhatsApp ਤੇ ਭਾਵੇਂ ਕਾਲ ਕਰ ਲਓ ਤੁਹਾਨੂੰ ਵੀਡੀਓ ਕਾਲ ਤੇ ਦਿਖਾ ਦਾਂਗੇ ਜੇਕਰ ਫਿਕਸ ਚਾਹੀਦੀ ਹੈ ਤੁਹਾਨੂੰ ਫੋਟੋਆ ਮਿਲ ਜਾਣ ਗਿਆ ਉਹ ਤੁਹਾਨੂੰ ਚੰਗੇ ਤਰੀਕੇ ਨਾਲ ਟੈਂਡ ਕਰਾਂਗੇ ਅਸੀਂ ਸਾਰੀ ਤਰ੍ਹਾਂ ਦੀ ਆਇਟਮਾ ਸਾਡੇ ਕੋਲ ਮਿਲਦੀਆਂ ਨੇ ਪੇਜ ਨੂੰ Facebook ਤੇ Instagram ਕੋ ਦੇਖ ਰਹੋ ਫੋਲੋ ਕਰੋ ਅਗਰ YouTube ਕੋ ਦੇਖ ਰਹੋ ਤਾਂ ਸਬਸਕ੍ਰਾਈਬ ਜਰੂਰ ਕਰੋ ਕਿ ਤੁਹਾਨੂੰ ਹੋਰ ਆਰਟੀਕਲ ਦਿਖਾਣੇ ਆ ਜਿੱਦਾਂ ਅੱਜਕੱਲ Instagram Reels ਵਾਲੇ ਆਰਟੀਕਲ ਚੱਲ ਰਹੇ ਨੇ ਆਹ ਦੇਖੋ ਤੇ Instagram Reels ਵਾਲੇ ਆਰਟੀਕਲ ਨੇ ਫੋਟੋ ਵਾਲੇ ਆਰਟੀਕਲ ਨੇ ਪੀਸ ਤੁਹਾਨੂੰ ਦਿਖਾ ਰਿਹਾ ਖੋਲ ਕੇ ਹਾਂ ਸੋਹਣੇ ਸੋਹਣੇ ਆਰਟੀਕਲ ਆਣਗੇ ਆ ਬਾਜੂ ਤੇ ਵਰਕ ਰਹਿਣ ਵਾਲਾ ਆ ਪੂਰਾ ਫਰੰਟ ਆ ਬਾਜੂ ਤੇ ਵਰਕ ਆ ਜਾਏਗਾ ਚੰਗੀ ਤਰ੍ਹਾਂ ਦਿਖਾ ਦੇ ਲੈ ਬਾਜੂ ਵੀ ਦਿਖਾ ਦੇ ਪੂਰਾ ਫਰੰਟ ਵੀ ਦਿਖਾ ਦੇ ਇੰਸਟਾਗ੍ਰਾਮ ਵਾਲੇ ਆਰਟੀਕਲ ਹੈ ਸਿੰਗਲ ਸਿੰਗਲ ਸੂਟ ਬਣਦੇ ਨੇ ਤੇ ਇਹਦੇ ਤੁਹਾਨੂੰ ਸਲਵਾਰ ਤੇ ਦੁਪੱਟਾ ਵੀ ਦੇ ਸਾਡੇ ਨੂੰ ਆਜ ਦੀ ਸਲਵਾਰ ਰੈਣ ਵਾਲੀ ਹੈ ਕਢਾਈ ਵਾਲੀ ਤੇ ਆ ਇਹਦਾ ਦੁਪੱਟਾ ਰੈਣ ਵਾਲਾ ਆਜ ਦੀ ਫੋਟੋ ਵਾ ਅਗਰ ਐਦਾਂ ਦੇ ਤੁਸੀਂ ਇੰਸਟਾਗ੍ਰਾਮ ਵਾਲੇ ਆਰਟੀਕਲ ਦੇਖਣਾ ਚਾਹੁੰਦੇ ਹੋ ਉਹ ਵੀ ਸਾਡੇ ਕੋਲ ਮਿਲਣਗੇ ਆ ਦੇਖੋ ਐਦਾਂ ਦੇ ਆਰਟੀਕਲ ਇਹ ਆ ਕਸਫਾਰੀ ਤਰ੍ਹਾਂ ਦੇ ਪੀਸ ਅਗਰ ਤੁਸੀਂ ਲੈਣਾ ਚਾਹੁੰਦੇ ਹੋ ਅਗਰ ਤੁਸੀਂ ਚਾਹੁੰਦੇ ਹੋ ਕਿ ਇਹ ਛਤੀ ਹਸਤੇ ਵਧੀਆ ਆਰਟੀਕਲ ਤੁਹਾਨੂੰ ਚਾਹੀਦੇ ਨੇ ਸੋਨੇ ਸੋਨੇ ਸੂਟ ਉਹ ਪਹਿਲੀ ਨਜ਼ਰ ਦੇ ਵਿੱਚ ਇੱਕੋ ਨਿਗਾਹ ਚ ਪਸੰਦ ਆਣ ਤੇ ਇੱਕ ਵਾਰ ਵਿਜ਼ਿਟ ਕਰੋ ਕੇਸਰ ਸੂਟ ਐਂਡ ਸਾੜੀ ਅੰਬਾਲਾ ਸਿਟੀ ਕਦੇ ਵੀ ਅੰਬਾਲਾ ਸਿਟੀ ਆ ਰਹੇ ਹੋ ਤੁਹਾਨੂੰ ਮੈਂ ਦੱਸ ਹੀ ਦਿੱਤਾ ਨੇੜੇ ਦੇਸ਼ ਸਮਾਜ ਕਾਲਜ ਪੈਂਦਾ ਕਿਸੇ ਨੂੰ ਦੇਸ਼ ਸਮਾਜ ਕਾਲਜ ਪੁੱਛ ਲਓ ਸਕਰੀਨ ਤੇ ਨੰਬਰ ਚੱਲ ਰਹੇ ਨੇ ਮੈਸੇਜ ਕਰ ਲਓ ਲੋਕੇਸ਼ਨ ਮੰਗਵਾ ਲਓ ਨਹੀਂ ਸਮਝ ਲੱਗ ਰਹੀ ਤਾਂ ਫੋਨ ਕਰ ਲਓ ਫੋਨ ਕਰਕੇ ਸਾਡੇ ਦੁਕਾਨ ਦਾ ਕੋਈ ਨਾ ਕੋਈ ਮੈਂਬਰ ਜਿੱਥੇ ਵੀ ਤੁਸੀਂ ਮਾਰਕੀਟ ਖੜੇ ਹੋਵੋਗੇ ਤੁਹਾਨੂੰ ਲੈਣ ਵਾਸਤੇ ਆ ਜਾਏਗਾ ਵੇਚ ਨੂੰ ਫੋਲੋ ਜਰੂਰ ਕਰੋ YouTube ਤੋਂ ਦੇਖਦੇ ਹੋ ਸਬਸਕ੍ਰਾਈਬ ਜਰੂਰ ਕਰੋ Facebook ਔਰ Instagram ਤੋਂ ਦੇਖ ਰਹੇ ਹੋ ਤਾਂ ਫੋਲੋ ਕਰੋ ਨਵੇਂ ਨਵੇਂ ਅਪਡੇਟ ਦੇਖਣ ਲਈ ਥੋੜਾ ਜਿਹਾ ਇੰਤਜ਼ਾਰ ਥੋੜੀ ਜਿਹੀ ਵੇਟ ਕਰੋ ਸਾਰਿਆਂ ਨੂੰ ਪਿਆਰ ਬੜੀ ਸਤਿ ਸ੍ਰੀ ਅਕਾਲ